ਲੁਧਿਆਣਾ ਦੇ ਲੋਕਾਂ ਨੇ ਆਵਾਜ਼ ਚੱਕੀ ਹੈ ਵੀ ਸਾਢੇ ਛੇ ਸੌ ਕਰੋੜ ਦੀ ਜਿਹੜੀ ਲੁੱਟ ਹੋਈ ਹੈਗੀ ਹੈ, ਉਹਦਾ ਹਿਸਾਬ ਮੰਗਣ ਦੀ ਆਵਾਜ਼ ਚੱਕੀ ਗਈ ਹੈ। ਜਿਹੜਾ ਕਿ ਇੱਕ ਝੂਠਾ ਪ੍ਰੋਜੈਕਟ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ ਕਾਂਗਰਸ ਦੀ ਸਰਕਾਰ ਦੇ ਰਹਿੰਦੇ ਮੁੱਖ ਮੰਤਰੀ ਨੇ ਮਨਜ਼ੂਰ ਕੀਤਾ ਸੀਗਾ, ਤੇ ਅੱਜ ਸਾਰੇ ਵਪਾਰੀਆਂ ਵੱਲੋਂ ਔਰ ਇੰਡਸਟਰੀਲਿਸਟ ਵੱਲੋਂ ਔਰ ਸਿਵਲੀਅਨਸ ਵੱਲੋਂ ਦੀ ਮੰਗ ਚੱਕੀ ਗਈ ਹੈ, ਆਹ ਪ੍ਰੋਜੈਕਟ ਅੱਜ ਲੱਗਣ ਤੋਂ ਬਾਅਦ ਕੀ ਬੁੱਢਾ ਨਾਲਾ ਸਾਫ਼ ਹੋ ਗਿਆ? ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿਹਾ ਹੈਗਾ ਜ਼ੀਰੋ ਟੋਲਰੈਂਸ, ਤੇ ਐਡੀ ਵੱਡੀ ਆਹ ਇੱਕ ਲੁੱਟ ਹੋ ਗਈ ਤੇ ਇਹਨਾਂ ਸਰਕਾਰਾਂ ਨੂੰ ਪਤਾ ਹੀ ਨਹੀਂ ਹੈਗਾ। ਜ਼ੀਰੋ ਟੋਲਰੈਂਸ ਸਿਰਫ ਕਹਿਣ ਦੀਆਂ ਗੱਲਾਂ ਰਹਿ ਗਈਆਂ।
ਲੁਧਿਆਣਾ ਤੋਂ ਲੈ ਕੇ ਕਈ ਜ਼ਿਲ੍ਹਿਆਂ ਦੇ ਲੋਕਾਂ ਲਈ ਗੰਭੀਰ ਬਿਮਾਰੀ ਦਾ ਕਾਰਨ ਬਣੇ ਲੁਧਿਆਣਾ ਤੋਂ ਨਿਕਲਣ ਵਾਲੇ ਬੁੱਢੇ ਨਾਲੇ ਦੀ ਸਫਾਈ ਅਤੇ ਸੁੰਦਰੀਕਰਨ ਨਾਲ ਸੰਬੰਧਿਤ ਛੇ ਸੌ ਪੰਜਾਹ ਕਰੋੜ ਰੁਪਏ ਦੇ ਪ੍ਰੋਜੈਕਟ ਵਿੱਚ ਧਾਂਦਲੀ ਦਾ ਦੋਸ਼ ਲਗਾਉਂਦੇ ਲੁਧਿਆਣਾ ਦੇ ਸਨਅਤ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ, ਸਥਾਨਕ ਡਿਪਟੀ ਕਮਿਸ਼ਨਰ ਤੋਂ ਲੇਖਾ ਮੰਗਿਆ ਅਤੇ ਇਸ ਮਾਮਲੇ ਦੀ ਵਿਜੀਲੈਂਸ ਜਾਂ ਸੀਬੀਆਈ ਪੱਧਰ ਤੇ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ।
ਲੁਧਿਆਣਾ ਦੇ ਲੋਕਾਂ ਨੇ ਆਵਾਜ਼ ਚੱਕੀ ਹੈ ਵੀ ਸਾਢੇ ਛੇ ਸੌ ਕਰੋੜ ਦੀ ਜਿਹੜੀ ਲੁੱਟ ਹੋਈ ਹੈਗੀ ਹੈ, ਉਹਦਾ ਹਿਸਾਬ ਮੰਗਣ ਦੀ ਆਵਾਜ਼ ਚੱਕੀ ਗਈ ਹੈ। ਜਿਹੜਾ ਕਿ ਇੱਕ ਝੂਠਾ ਪ੍ਰੋਜੈਕਟ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ ਕਾਂਗਰਸ ਦੀ ਸਰਕਾਰ ਦੇ ਰਹਿੰਦੇ ਮੁੱਖ ਮੰਤਰੀ ਨੇ ਮਨਜ਼ੂਰ ਕੀਤਾ ਸੀਗਾ, ਤੇ ਅੱਜ ਸਾਰੇ ਵਪਾਰੀਆਂ ਵੱਲੋਂ ਔਰ ਇੰਡਸਟਰੀਲਿਸਟ ਵੱਲੋਂ ਔਰ ਸਿਵਲੀਅਨਸ ਵੱਲੋਂ ਦੀ ਮੰਗ ਚੱਕੀ ਗਈ ਹੈ, ਆਹ ਪ੍ਰੋਜੈਕਟ ਅੱਜ ਲੱਗਣ ਤੋਂ ਬਾਅਦ ਕੀ ਬੁੱਢਾ ਨਾਲਾ ਸਾਫ਼ ਹੋ ਗਿਆ? ਚਾਰ ਸਾਲ ਪਹਿਲੇ ਜਦੋਂ ਇਹਦੀ ਆਹ ਡਿਫੰਕਟ ਸਾਢੇ ਛੇ ਸੌ ਕਰੋੜ ਦੀ ਡੀਪੀਆਰ ਤਿਆਰ ਕੀਤੀ ਗਈ, ਤਮਾਮ ਸਰਕਾਰੀ ਅਫਸਰਾਂ ਦੀ ਮਿਲੀ ਭਗਤ ਦੇ ਨਾਲ, ਜਿਹਦੇ ਵਿੱਚ ਮੁੱਖ ਤੌਰ ਤੇ ਦੋਸ਼ੀ ਪੀਐਮਆਈ ਡੀਸੀ ਦੇ ਸੀਆਈ ਸੀਈਓ ਉਸ ਸਮੇਂ ਦੇ ਅਜੋਏ ਕੁਮਾਰ ਸ਼ਰਮਾ ਸੀਗੇ ਔਰ Punjab Pollution Control Board, Punjab Water and Sewerage Board ਅਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਤਮਾਮ ਅਫਸਰ, ਜਿਨ੍ਹਾਂ ਨੇ ਮਿਲੀ ਭਗਤ ਦੇ ਨਾਲ ਆ ਸਾਢੇ ਛੇ ਸੌ ਕਰੋੜ ਦੀ ਗਲਤ ਡੀਪੀਆਰ ਤਿਆਰ ਕੀਤੀ ਔਰ ਜਿਸ ਨੂੰ ਮਨਜ਼ੂਰ ਕੀਤਾ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਜਿਸ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਮਿਨਿਸਟਰ ਜਲ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ ਨੇ ਚਾਰ ਸੌ ਪੱਚੀ ਕਰੋੜ ਦੀ ਗ੍ਰਾਂਟ ਦਿੱਤੀ। ਆਹ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਅੱਜ ਸਾਡਾ ਬੁੱਢਾ ਦਰਿਆ, ਜਿਹਨੂੰ ਦਰਿਆ ਬਣਾਉਣਾ ਸੀਗਾ ਇਸ ਪ੍ਰੋਜੈਕਟ ਦੇ ਮਾਰਫਤ, ਇਸ ਗੰਦੇ ਨਾਲੇ ਨੂੰ, ਅੱਜ ਉਹ ਫਿਰ ਗੰਦੇ ਦਾ ਨਾਲਾ ਉੱਥੇ ਦਾ ਉੱਥੇ ਖੜਾ ਹੈਗਾ। ਤੇ ਅੱਜ ਲੁਧਿਆਣੇ ਦੇ ਨਿਵਾਸੀ, ਵਪਾਰੀ, ਸਨਅਤਕਾਰ, ਕਿਸਾਨ ਸਾਰੇ ਇਸ ਚੀਜ਼ ਦੀ ਮੰਗ ਕਰਦੇ ਹੈਗੇ ਆ। ਪੰਦਰਾਂ ਤਰੀਕ ਤੱਕ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਵੀ ਆ ਸਾਢੇ ਛੇ ਸੌ ਕਰੋੜ ਦੀ ਜਿਹੜੀ ਸਰੇਆਮ ਲੁੱਟ ਹੋਈ ਹੈ ਔਰ ਇਹਨਾਂ ਨੂੰ ਬਾਰ-ਬਾਰ ਦੱਸਣ ਤੋਂ ਬਾਵਜੂਦ ਵੀ ਕਿਸੇ ਨੇ ਵੀ ਨਹੀਂ ਸੁਣੀ। ਜੇ ਪੰਦਰਾਂ ਤਰੀਕ ਤੱਕ ਇਸ ਦੀ ਸੀਬੀਆਈ ਇਨਕੁਆਇਰੀ ਜਾਂ ਇਸ ਦੀ ਵਿਜੀਲੈਂਸ ਇਨਕੁਆਇਰੀ ਜਾਂ ਸਾਢੇ ਛੇ ਸੌ ਕਰੋੜ ਦਾ ਹਿਸਾਬ ਨਾ ਦਿੱਤਾ ਗਿਆ, ਉਹ ਤਮਾਮ ਅਫਸਰਾਂ ਦੀ ਜਾਂ ਉਸ ਸਮੇਂ ਦੀ ਸਰਕਾਰਾਂ ਦੀ ਡਿਊਟੀ ਫਿਕਸ ਨਹੀਂ ਕੀਤੀ ਗਈ, ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿਹਾ ਹੈਗਾ ਜ਼ੀਰੋ ਟੋਲਰੈਂਸ, ਤੇ ਐਡੀ ਵੱਡੀ ਆਹ ਇੱਕ ਲੁੱਟ ਹੋ ਗਈ ਤੇ ਇਹਨਾਂ ਸਰਕਾਰਾਂ ਨੂੰ ਪਤਾ ਹੀ ਨਹੀਂ ਹੈਗਾ। ਪੰਦਰਾਂ ਤਰੀਕ ਨੂੰ ਅਸੀਂ ਸਾਰਾ ਸ਼ਹਿਰ ਇਕੱਠੇ ਹੋ ਕੇ ਡੀਸੀ ਸਾਹਿਬ ਦੇ ਕੋਲ ਜਾ ਕੇ ਆਹ ਚੀਜ਼ ਦਾ ਪੁੱਛਣਗੇ ਤੁਹਾਡੇ ਮੀਡੀਆ ਦੇ ਮਾਰਫਤ ਵੀ ਜੇ ਉਹਨਾਂ ਨੇ ਇਹਦਾ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਤੇ ਸਾਨੂੰ ਚਾਹੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਦਾ ਪਟਿਆਲੇ ਦਫ਼ਤਰ ਸਾਨੂੰ ਉੱਥੇ ਤਾਲਾ ਮਾਰ ਕੇ ਬੰਦ ਕਰਕੇ ਉੱਥੇ ਘਿਰਾਵ ਕਰਕੇ ਉੱਥੇ ਪਰਮਾਨੈਂਟ ਧਰਨੇ ਤੇ ਬਹਿਣਾ ਪਵੇ, ਚਾਹੇ ਲੁਧਿਆਣੇ ਦਾ ਪੋਲੂਸ਼ਨ ਬੋਰਡ ਦਾ ਜਿਹੜਾ ਦਫ਼ਤਰ ਹੈਗਾ, ਚਾਹੇ Punjab water and sewerage board ਹੈ, ਚਾਹੇ ਡੀਸੀ ਦਫ਼ਤਰ ਹੈ, ਤੇ ਚਾਹੇ A B C D corporation ਦੀ ਚਾਰੋਂ ਜ਼ੋਨਾਂ ਨੂੰ ਇਹਨਾਂ ਨੂੰ ਬੰਦ ਕਰਨੇ ਪਵੇ ਤੇ ਅਸੀਂ ਸਾਡੇ ਜਥੇਬੰਦੀ ਔਰ ਤਮਾਮ ਸਾਡੀ ਫੈਡਰੇਸ਼ਨ ਅਸੀਂ ਉਹ ਸਾਰਾ ਕਦਮ ਚੱਕਾਂਗੇ।
ਠੀਕ ਆ, ਬਾਕੀ
ਤੇ ਅਗਰ ਇਹਨਾਂ ਨੇ ਸਾਨੂੰ ਇਹਦਾ ਤਸੱਲੀ ਬਖਸ਼ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਜਵਾਬ ਨਹੀਂ ਦਿੱਤਾ।
ਤੇ ਡੀਸੀ ਆਫਿਸ ਨੂੰ ਤਾਲਾ
ਇਸ
ਦੇਖਿਆ ਜਾਂਦਾ
ਮਾਰੋਗੇ?
ਤੋਂ ਇਲਾਵਾ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਮੁੱਖ ਮੰਤਰੀ ਦੇ ਨਾਲ ਕੋਈ ਗੱਲਬਾਤ ਹੋ ਪਾਈ ਹੈ?
ਮੁੱਖ ਮੰਤਰੀ ਜੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਸਾਲ ਪਹਿਲੇ ਸਾਡੇ ਵਪਾਰੀਆਂ ਦੀ ਮੀਟਿੰਗ ਬੁਲਾਈ ਗਈ ਸੀਗੀ, ਉੱਥੇ ਵੀ ਮੈਂ ਜਦੋਂ ਆ ਬੁੱਢੇ ਨਾਲੇ ਦੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਜੀ ਇਹਨਾਂ ਨੂੰ ਸੱਤ ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਡੇ ਕੋਲ ਆਹ ਮੁੱਦਾ ਡਿਟੇਲ 'ਚ ਮੈਨੂੰ ਆ ਕੇ ਸਮਝਾਓ, ਪਰੰਤੂ ਨਾ ਕੋਈ ਸਰਕਾਰ ਵੱਲੋਂ ਕਦੀ ਕੋਈ ਸੁਨੇਹਾ ਆਇਆ, ਇੱਕ ਸਾਲ ਬੀਤ ਗਿਆ, ਤੇ ਨਾ ਮੁੱਖ ਮੰਤਰੀ ਸਾਹਿਬ ਜੀ ਮੈਨੂੰ ਲੱਗਦੇ ਨੇ ਇਸ ਪ੍ਰਤੀ ਕੋਈ ਜਾਗਰੂਕ ਨੇ, ਤੇ ਆ ਜ਼ੀਰੋ ਟੋਲਰੈਂਸ ਸਿਰਫ ਕਹਿਣ ਦੀਆਂ ਗੱਲਾਂ ਰਹਿ ਗਈਆਂ।
ਡੀਸੀ ਆਫਿਸ ਨੂੰ ਤਾਲਾ ਮਾਰੋਗੇ ਜੀ?
ਸਾਰੇ ਤਮਾਮ ਅਫਸਰਾਂ ਨੂੰ ਦੇ ਆ ਮਹਿਕਮੇ ਜਦੋਂ ਜਿਹੜੇ ਅਸੀਂ ਲੋਕ ਟੈਕਸਾਂ ਦੇ ਰਾਹੀਂ ਅਫਸਰਾਂ ਨੂੰ ਤਨਖਾਹਾਂ ਜਾਂਦੀਆਂ, ਜਦ ਇਹਨਾਂ ਨੇ ਕੰਮ ਹੀ ਨਹੀਂ ਕਰਨਾ ਔਰ ਉਹ ਜਿਹੜਾ ਕੰਮ ਇਹਨਾਂ ਨੇ ਗਲਤ ਕੰਮ ਡੀਪੀਆਰ ਬਣਾ ਕੇ ਉਹ ਪੈਸਾ ਸਾਡਾ ਲੁੱਟਣਾ ਹੈ, ਤੇ ਫਿਰ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਬਣਦਾ ਆ ਸਰਕਾਰੀ ਅਫਸਰਾਂ ਨੂੰ ਆਪਣੀ ਸੀਟਾਂ ਤੇ ਬਹਿਣ ਦਾ। ਆਹ ਤਮਾਮ ਇਹਨਾਂ ਨੂੰ ਘਰ ਭੇਜ ਦੇਣਾ ਚਾਹੀਦਾ ਹੈਗਾ ਔਰ ਆਹ ਦਫ਼ਤਰ ਬੰਦ ਕਰ ਦੇਣੇ ਚਾਹੀਦੇ ਹੈ। ਅਸੀਂ ਲੁਧਿਆਣਾ ਸ਼ਹਿਰ ਦੇ ਲੋਕ ਆਪਣੀ ਸੁਸਾਇਟੀ ਬਣਾ ਕੇ ਅਸੀਂ ਆਪਣੇ ਆਪ ਹੀ ਕਾਰਪੋਰੇਸ਼ਨ ਵੀ ਚਲਾ ਲਾਂਗੇ ਤੇ ਪੋਲੂਸ਼ਨ ਬੋਰਡ ਵੀ ਚਲਾ ਲਾਂਗੇ।
ਸਰ, ਪੋਲੂਸ਼ਨ ਬੋਰਡ ਹਮੇਸ਼ਾ ਇੰਡਸਟਰੀ ਤੇ ਠੋਕਰਾਂ ਸਿੱਟਦਾ ਕਿ ਹਾਂ ਵੀ।
ਤੁਸੀਂ ਸਾਢੇ ਤਿੰਨ ਸੌ ਕਰੋੜ ਦਾ ਤੁਸੀਂ
ਕੋਰਟ ਦਾ ਰੁਖ ਵੀ ਕੋਈ ਕੀਤਾ ਜੀ?
ਹਾਂਜੀ ਹਾਂਜੀ ਅਸੀਂ ਕੱਲ੍ਹ ਹੀ ਇਹਦੀ ਹਾਈ ਕੋਰਟ ਦੇ ਵਿੱਚ ਪੀ I L ਲਗਾਉਣ ਜਾ ਰਹੇ ਹੈਗੇ ਹਾਂ ਔਰ ਅਸੀਂ ਹਾਈ ਕੋਰਟ 'ਚ ਪੀ I L ਦੇ ਮਾਰਫਤ ਮੰਗ ਕਰਾਂਗੇ ਵੀ ਇਸ ਐਡੀ ਵੱਡੀ ਲੁੱਟ ਦੀ ਸੀ ਬੀ ਆਈ ਇਨਕੁਆਇਰੀ ਕਰਵਾਈ ਜਾਵੇ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜੀ ਨੂੰ ਮੰਗ ਕਰਦੇ ਹਾਂ ਵੀ ਘੱਟੋ ਘੱਟ ਤੁਸੀਂ ਵਿਜੀਲੈਂਸ ਇਨਕੁਆਇਰੀ ਇਸ ਦੀ ਕਰਾਓ ਪ੍ਰੋਜੈਕਟ ਦੀ ਔਰ ਉਸ ਸਮੇਂ ਦੇ ਤਮਾਮ ਅਫਸਰਾਂ ਨੂੰ ਇਹਨਾਂ ਦੀ ਜਵਾਬਦੇਹੀ ਫਿਕਸ ਕੀਤੀ ਜਾਵੇ ਜਾਂ ਫਿਰ ਇਹਨਾਂ ਨੂੰ ਇਹਨਾਂ ਦੇ ਘਰਾਂ ਭੇਜਿਆ ਜਾਵੇ।
ਤੁਸੀਂ ਉਹ ਸਾਢੇ ਤਿੰਨ ਸੌ ਕਰੋੜ ਦਾ ਆਫਰ ਕੀਤਾ ਕਿ ਅਸੀਂ ਇਹਨਾਂ ਪ੍ਰੋਜੈਕਟ ਬਣਾ ਦਾਂਗੇ, ਲੇਕਿਨ ਉਹ ਉਦੋਂ ਆਗੂਆਂ ਨੇ ਵੀ ਤੁਹਾਡਾ ਵਿਰੋਧ ਕੀਤਾ ਸੀ ਕੁਝ, ਤੇ ਤੁਹਾਨੂੰ ਲੱਗਦਾ ਨਹੀਂ ਉਦੋਂ ਵੀ ਮਿਲੀ ਭਗਤ ਸੀਗੀ ਕੁਝ?
ਉਸ ਉਸ ਟਾਈਮ ਤੋਂ ਆ ਦੋ ਹਜ਼ਾਰ ਵੀਹ ਦੀ ਉਸ ਸਮੇਂ ਕਰੋਨਾ ਕਾਲ ਦੇ ਵਿੱਚ ਦੇਖੋ, ਇੱਕ ਮਜ਼ੇਦਾਰ ਗੱਲ ਹੋਰ ਦੱਸਦਾ ਹਾਂ। ਆਹ ਡੀਪੀਆਰ ਕਰੋਨਾ ਕਾਲ ਦੇ ਵਿੱਚ ਬਣਾਈ ਗਈ ਔਰ ਮਨਜ਼ੂਰ ਕੀਤੀ ਗਈ ਔਰ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਕਰੋਨਾ ਕਾਲ ਦੇ ਵਿੱਚ, ਜਦੋਂ ਕਿ ਸਾਰਾ ਦੇਸ਼ ਬੰਦ ਪਿਆ ਸੀਗਾ, ਪੂਰਾ ਸੰਸਾਰ ਬੰਦ ਪਿਆ ਸੀਗਾ, ਉਸੇ ਦੌਰਾਨ ਹੀ ਉਹਨੂੰ ਆ ਟੈਂਡਰ ਅਲਾਟ ਕਰ ਦਿੱਤਾ ਗਿਆ। ਤੇ ਇਸ ਤੋਂ ਵੱਡੀ ਮਿਲੀ ਭਗਤ ਕੀ ਹੋਊਗੀ ਜੀ? ਠੀਕ ਹੈ ਜੀ, ਉਸ ਸਮੇਂ ਦੀ ਆਵਾਜ਼ ਚੱਕ ਰਹੇ ਹਾਂ, ਪਰੰਤੂ ਆਵਾਜ਼ ਨਹੀਂ ਚੱਕੀ ਗਈ। ਪਰੰਤੂ ਹੁਣ ਆ ਲੁੱਟ ਹੋ ਚੁੱਕੀ ਹੈ। ਉਸ ਸਮੇਂ ਲੁੱਟ ਹੋਣ ਦੇ ਅਸਾਰ ਸੀਗੇ, ਉਸ ਸਮੇਂ ਮੈਨੂੰ ਗਲਤ ਠਹਿਰਾਇਆ ਗਿਆ ਬਈ ਆਹ ਤੁਸੀਂ ਗਲਤ ਆਰੋਪ ਲਗਾ ਰਹੇ ਹੋ। ਹੁਣ ਤਾਂ ਹਾਥ ਕੰਗਨ ਕੋ ਆਰਸੀ ਗਿਆ ਔਰ ਪੜ੍ਹੇ ਲਿਖੇ ਕੋ ਫਾਰਸੀ ਗਿਆ। ਚਲੋ ਮੇਰੇ ਨਾਲ ਸਾਰੇ ਜਣੇ ਬੁੱਢਾ ਨਾਲਾ ਜਾ ਕੇ ਚੈੱਕ ਕਰ ਲਓ ਕਿ ਬੁੱਢਾ ਨਾਲਾ ਸਾਫ਼ ਹੋ ਗਿਆ।
ਬਾਬਾ ਜੀ, ਬਾਬਾ ਜੀ, ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਸੀ, ਹੁਣ ਕੇਂਦਰੀ ਮੰਤਰੀ ਬਣ ਗਏ ਨੇ, ਲੱਗਦਾ ਕਿ ਉਹਨਾਂ ਨੂੰ ਵੀ?
ਰਵਨੀਤ ਬਿੱਟੂ ਜੀ ਉਸ ਸਮੇਂ ਕਾਂਗਰਸ ਦੇ ਲੁਧਿਆਣੇ ਦੇ ਮੈਂਬਰ ਆਫ ਪਾਰਲੀਮੈਂਟ ਸੀਗੇ। ਉਹ ਇਸ ਲੁੱਟ ਦੇ ਵਿੱਚ ਬਰਾਬਰ ਦੇ ਸ਼ਰੀਕ ਨੇ। ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਜੀ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ, ਉਹ ਅੱਜ ਕੱਲ੍ਹ ਸਾਰੇ ਲੋਕੀ ਹੱਸਦੇ ਆ ਨਾ ਵੀ ਬੀਜੇਪੀ ਵਾਸ਼ਿੰਗ ਮਸ਼ੀਨ, ਤੇ ਬਿੱਟੂ ਜੀ ਵੀ ਉਸ ਇਸ ਲੁੱਟ ਵਿੱਚ ਬਰਾਬਰ ਦੇ ਸ਼ਾਮਲ ਸੀਗੇ। ਉਸ ਸਮੇਂ ਦੇ ਜੋ ਵੀ ਮੰਤਰੀ ਸੀਗੇ ਜਾਂ ਜੋ ਸਰਕਾਰਾਂ ਸੀਗੀਆਂ, ਉਹ ਬਰਾਬਰ ਦੀ ਸ਼ਾਮਲ ਸੀਗੀਆਂ। ਹੁਣ ਆਹ ਸਾਰੇ ਪਾਰਟੀਆਂ ਛੱਡ ਕੇ ਬੀਜੇਪੀ 'ਚ ਭੱਜ ਗਏ ਹੈਗੇ ਨੇ, ਕਿਉਂਕਿ ਉਸ ਸਮੇਂ ਬੀਜੇਪੀ ਦਾ ਮੰਤਰੀ ਵੀ ਇਹਨਾਂ ਨਾਲ ਰਲਿਆ ਹੋਇਆ ਸੀਗਾ, ਗਜੇਂਦਰ ਸਿੰਘ ਸ਼ੇਖਾਵਤ, ਜਿਹਨੇ ਸਵਾ ਚਾਰ ਸੌ ਕਰੋੜ ਰੁਪਏ ਦਿੱਤਾ। ਆਹ ਸਾਰੇ ਲੁਟੇਰੇ ਨੇ ਔਰ ਇਹਨਾਂ ਤੋਂ ਇੱਕ ਇੱਕ ਪੈਸੇ ਦਾ ਲੁਧਿਆਣੇ ਦੇ ਲੋਕੀ ਹਿਸਾਬ ਮੰਗਣਗੇ।
ਐਮਪੀ ਸੀਚੇਵਾਲ ਸਾਹਿਬ ਰੋਜ਼ ਪੋਸਟਾਂ ਪਾਉਂਦੇ ਨੇ ਕਿ ਨਾਲਾ ਇੱਥੇ ਤੱਕ ਸਫਾਈ ਕਰਤੀ, ਇੱਥੇ ਤੱਕ ਸਾਫ਼ ਹੋ ਗਿਆ।
ਸੀਚੇਵਾਲ ਤਾਂ ਬੜੇ ਕਿ ਸਫਾਈ ਕਰ ਰਹੇ ਆ।
ਪਾਣੀ ਦਿਖਾ ਦਿਓ ਇਹਨਾਂ ਨੂੰ ਫੋਟੋ।
ਦੇਖੋ ਜੀ, ਆਹ ਆਹ ਲਾਈਵ ਪਾਣੀ ਉੱਥੇ ਦਾ ਆ ਰਿਹਾ ਜੀ।
ਆਹ ਪਾਣੀ ਜਾ ਰਿਹਾ
ਆਹ ਦੇਖੋ, ਆਹ ਆਹ ਪਰਲੇ ਪਾਸੇ ਦਰਿਆ ਦਾ ਸਾਫ਼ ਪਾਣੀ ਹੈ ਸਤਲੁਜ ਦਾ, ਔਰ ਇਧਰਲੇ ਪਾਸੇ ਲੁਧਿਆਣੇ ਵਿੱਚ ਜਿਹੜਾ ਬੁੱਢਾ ਨਾਲਾ ਹੋ ਕੇ ਜਾ ਰਿਹਾ ਆ, ਤੁਸੀਂ ਸਪਸ਼ਟ ਦੇਖ ਰਹੇ ਹੋ, ਕਾਲਾ ਸ਼ਾਹ ਪਾਣੀ ਹੈ।
ਦਰਿਆ ਦਾ ਸਾਫ਼ ਪਾਣੀ, ਦੂਜਾ ਗਾਰਾ ਪਾਣੀ।
ਆਹ ਸਾਡੇ ਦਰਿਆ ਨੂੰ ਬਰਬਾਦ ਕਰ ਰਹੇ ਹੈ। ਸੰਤ ਸੀਚੇਵਾਲ ਜੀ ਨੂੰ ਮੈਂ ਪ੍ਰਣਾਮ ਕਰਦਾ, ਉਹ ਮਹਾਂਪੁਰਸ਼ ਨੇ, ਜੋ ਉਹ ਕਰ ਰਹੇ ਨੇ ਵਧੀਆ ਕਰ ਰਹੇ ਨੇ, ਜੋ ਕਰਨਗੇ ਵਧੀਆ ਕਰਨ।
ਹੁਣ ਤਾਲੇ ਜੜਨ ਦੀ ਤਿਆਰੀ ਹੈ ਜੀ, ਤਾਲੇ ਜੜਨ ਦੀ ਤਿਆਰੀ ਹੈ।
ਹਾਂਜੀ, ਤਾਲੇ ਜੜਨ ਦੀ ਪੂਰੀ ਤਿਆਰੀ ਹੈ।
ਮਿਲ ਕੇ ਕੀ ਹਾਲ ਹੋ ਗਿਆ
ਜੇ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਇਹਦਾ ਕੋਈ ਸਾਨੂੰ ਤਸੱਲੀ ਬਖਸ਼ ਸਾਨੂੰ ਜਵਾਬ ਨਾ ਦਿੱਤਾ ਗਿਆ।
ਇਹ ਮਿਲ ਕੇ ਦਰਿਆ ਦਾ ਕੀ ਹਾਲ।
ਆਹ ਦੇਖੋ ਸਾਰੇ ਜਣੇ ਵੀ ਆਹ ਦਰਿਆ ਦਾ ਸਾਡੇ ਸਤਲੁਜ ਦਾ ਕੀ ਹਾਲ ਹੋ ਰਿਹਾ। ਸਾਡੀਆਂ ਆਉਣ ਵਾਲੇ ਬੱਚੇ, ਨਸਲਾਂ, ਪੀੜ੍ਹੀਆਂ ਸਾਰੀਆਂ ਬਰਬਾਦ ਹੋ ਜਾਣਗੀਆਂ, ਕੈਂਸਰ ਨਾਲ ਇੱਥੇ ਬਿਮਾਰੀਆਂ ਫੈਲ ਜਾਣਗੀਆਂ, ਤੇ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈਗੀ ਹੈ ਵੀ ਇਸ ਨੂੰ ਸਾਫ਼ ਕਰਨ ਦੀ।